ਗੁੱਡੀਆਂ ਅਤੇ ਪਟੋਲੇ ਸਾਂਭੇ, ਗੀਟੇ ਕੰਦੋਲੀ ਓਲੇ ਸਾਂਭੇ। ਗੁੱਡੀਆਂ ਅਤੇ ਪਟੋਲੇ ਸਾਂਭੇ, ਗੀਟੇ ਕੰਦੋਲੀ ਓਲੇ ਸਾਂਭੇ। ਛੱਡ ਚੱਲੀ ਬਾਬਲ ਦਾ ਵਿਹੜਾ, ਹੋ ਕੇ ਅੱਜ ਮਜਬੂਰ ਵੀਰਨਾ। ਨੈਣਾਂ ਤੋਂ ਹੋ ਜਾਊਂ ਓਹਲੇ ਵੇ, ਕਰੀਂ ਨਾ ਦਿਲ ਤੋਂ ਦੂਰ ਵੀਰਨਾ। ਨੈਣਾਂ ਤੋਂ ਹੋ ਜਾਊਂ ਓਹਲੇ ਵੇ, ਕਰੀਂ ਨਾ ਦਿਲ ਤੋਂ ਦੂਰ ਵੀਰਨਾ। ਕਾਵਾਂ ਹੱਥ ਸੁਨੇਹੇ ਭੇਜੂੰ, ਮੈਂ ਬੱਦਲਾਂ ਹੱਥ ਦੁਆਵਾਂ ਵੇ। ਕਾਵਾਂ ਹੱਥ ਸੁਨੇਹੇ ਭੇਜੂੰ, ਮੈਂ ਬੱਦਲਾਂ ਹੱਥ ਦੁਆਵਾਂ ਵੇ। ਵਿੱਚ ਉਡੀਕਾਂ ਨੈਣ ਵਿਛਾ ਕੇ, ਮੈਂ ਦੇਖੂੰ ਤੇਰੀਆਂ ਰਾਵਾਂ ਵੇ। ਵਿੱਚ ਉਡੀਕਾਂ ਨੈਣ ਵਿਛਾ ਕੇ, ਮੈਂ ਦੇਖੂੰ ਤੇਰੀਆਂ ਰਾਵਾਂ ਵੇ। ਰੱਬ ਕਰੇ ਇੱਥੇ ਰਹੇ ਵਰਸਦੀ ਸੁੱਖਾਂ ਦੀ ਠੰਡੜੀ ਭੂਰ ਵੀਰਨਾ। ਨੈਣਾਂ ਤੋਂ ਹੋ ਜਾਊਂ ਓਹਲੇ ਵੇ, ਕਰੀਂ ਨਾ ਦਿਲ ਤੋਂ ਦੂਰ ਵੀਰਨਾ। ਨੈਣਾਂ ਤੋਂ ਹੋ ਜਾਊਂ ਓਹਲੇ ਵੇ, ਕਰੀਂ ਨਾ ਦਿਲ ਤੋਂ ਦੂਰ ਵੀਰਨਾ। ਵਿੱਚ ਤਰਿੰਜਣਾਂ ਕੱਢ ਕਸੀਦੇ, ਅਸਾਂ ਬੜੇ ਖਿੰਡਾਏ ਹਾਸੇ ਵੇ। ਵਿੱਚ ਤਰਿੰਜਣਾਂ ਕੱਢ ਕਸੀਦੇ, ਅਸਾਂ ਬੜੇ ਖਿੰਡਾਏ ਹਾਸੇ ਵੇ। ਜਾਨੋਂ ਪਿਆਰੀਆਂ ਸਭੇ ਸਖੀਆਂ, ਅੱਜ ਰੋਵਣ ਹੋ ਕੇ ਪਾਸੇ ਵੇ। ਜਾਨੋਂ ਪਿਆਰੀਆਂ ਸਭੇ ਸਖੀਆਂ, ਅੱਜ ਰੋਵਣ ਹੋ ਕੇ ਪਾਸੇ ਵੇ। ਬੂਟੇ ਮੁੜ ਕੇ ਰਲ ਨੀ ਬਹਿਣਾ, ਇਸ ਬੇੜੀ ਦਾ ਪੂਰ ਵੀਰਨਾ। ਨੈਣਾਂ ਤੋਂ ਹੋ ਜਾਊਂ ਓਹਲੇ ਵੇ, ਕਰੀਂ ਨਾ ਦਿਲ ਤੋਂ ਦੂਰ ਵੀਰਨਾ। ਨੈਣਾਂ ਤੋਂ ਹੋ ਜਾਊਂ ਓਹਲੇ ਵੇ, ਕਰੀਂ ਨਾ ਦਿਲ ਤੋਂ ਦੂਰ ਵੀਰਨਾ।